ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਕਰਦੇ ਹਾਂ ਆਪਣੇ YouTube channel ਤੇ ਸਾਰਿਆਂ ਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇਹ ਮੋਟਰਸਾਈਕਲ ਆ ਜਿਹੜਾ ਫੋਰ ਸੇਲ ਆ, ਇਹ ਲੈ ਕੇ ਆਏ Hero Honda Glamour black colour ਦੇ ਵਿੱਚ। ਇਹ ਵੀਰ ਨੇ ਸੇਲ ਕਰਨਾ। ਸੋ ਦੇਖ ਸਕਦੇ ਹੋ ਤੁਸੀਂ ਇਹਦੀ ਜਿਹੜੀ ਕੰਡੀਸ਼ਨ ਆ, ਫਸਟ ਓਨਰ ਆ, ਪਹਿਲੇ ਹੀ ਨਾਮ ਆ। ਸੋ ਵੀਰ ਨੇ ਇਹ ਸੇਲ ਕਰਨਾ ਵਾ। ਇਹਦਾ ਜਿਹੜਾ ਨੰਬਰ ਆ ਉਹ PB 25 Jagraon ਦਾ ਨੰਬਰ ਆ। ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ ਰੇਟ ਆ ਇਹਦਾ ਜਿਹੜਾ 12,000 ਰੁਪਈਆ, ਬਾਕੀ ਲੈਸ ਜ਼ਰੂਰ ਹੋ ਜਾਊਗਾ। ਮੌਕੇ 'ਤੇ ਗੱਲਬਾਤ ਕਰੋਗੇ ਜਦੋਂ, ਉਦੋਂ ਲੈਸ ਹੋ ਜਾਂਦਾ। ਇਹਦੀ ਕੰਡੀਸ਼ਨ ਤੁਸੀਂ ਦੇਖ ਲਓ, ਰੇਟ ਦੇ ਵਿੱਚੋਂ ਜ਼ਰੂਰ ਤੁਹਾਡਾ ਮਾਣ ਤਾਨ ਹੋਊਗਾ। ਤੇ ਇਹਦੀ ਕੰਡੀਸ਼ਨ ਦੇਖ ਲਓ, ਤੁਹਾਨੂੰ ਬੈਕ ਤੇ ਫਰੰਟ ਟਾਇਰ ਦੋਨੋਂ ਦਿਖਾ ਦਿੰਨੇ ਆ ਵੀ ਕਿੱਦਾਂ ਦੀ ਇਹਦੀ ਕੰਡੀਸ਼ਨ ਪਈ ਆ। ਪਿੰਡ ਰਸੂਲਪੁਰ, ਤਹਿਸੀਲ ਇਹਨੂੰ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ। ਬੈਕ ਟਾਇਰ ਦੇਖ ਲਓ, ਲਗਭਗ ਚੰਗੀ ਕੰਡੀਸ਼ਨ ਪਈ ਹੈ ਇਹਦੀ। ਅਲਾਈ ਵੀਲ ਇਹਨੂੰ ਲੱਗੇ ਹੋਏ ਆ ਤੇ ਫਰੰਟ ਜਿਹੜਾ ਟਾਇਰ ਆ ਉਹ 20-30 ਪੈਸੇ ਆ। ਬਾਕੀ ਕੰਡੀਸ਼ਨ ਗੁੱਡ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਵੀਰ ਨੂੰ ਪਸੰਦ ਹੋਵੇ ਕੰਟੈਕਟ ਕਰ ਸਕਦੇ। ਧੰਨਵਾਦ।